ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਹਾਂ ਤੁਹਾਡਾ ਆਪਣਾ ਜਸਵੀਰ ਸਿੰਘ ਕੰਗਣਵਾਲ। ਸਵਾਗਤ ਕਰਦਾ ਆਪਣੇ YouTube channel ਚੱਜ ਦੀਆਂ ਗੱਲਾਂ ਵਿੱਚ। ਦੋਸਤੋ, ਅੱਜ ਦੀ ਵੀਡੀਓ ਦੇ ਵਿੱਚ ਆਪਾਂ ਕੁਝ ਉਹਨਾਂ ਗੱਲਾਂ 'ਤੇ ਵਿਚਾਰ ਕਰਾਂਗੇ ਜਿਨ੍ਹਾਂ ਕਾਰਨ ਕਈ ਵਾਰੀ ਜਿਹੜੇ ਬੱਚੇ ਨੇ ਉਹ ਦੂਜੇ ਬੱਚਿਆਂ ਦੇ ਮੁਕਾਬਲੇ ਕੁਝ ਡਰਪੋਕ ਬਣ ਜਾਂਦੇ ਨੇ, ਕੁਝ ਸ਼ਰਮੀਲੇ ਬਣ ਕੇ ਰਹਿ ਜਾਂਦੇ ਨੇ, ਜਾਂ ਫਿਰ ਕਈ ਵਾਰੀ ਉਹ ਮਾਨਸਿਕ ਤੌਰ 'ਤੇ ਅਤੇ ਸਰੀਰਕ ਤੌਰ 'ਤੇ ਵੀ ਦੂਜਿਆਂ ਦੇ ਮੁਕਾਬਲੇ ਕਈ ਵਾਰੀ ਉਹ ਕਮਜ਼ੋਰ ਬਣ ਕੇ ਰਹਿ ਜਾਂਦੇ ਨੇ। ਦੋਸਤੋ, ਆਪਾਂ ਇਸ ਗੱਲ ਨੂੰ ਬਖੂਬੀ ਜਾਣਦੇ ਹਾਂ ਕਿ ਹਰੇਕ ਇਨਸਾਨ ਦੀ, ਹਰੇਕ ਮਾਂ ਬਾਪ ਦੀ ਆਪਣੀ ਸੋਚ ਹੈ, ਆਪਣੀ ਸਮਝ ਹੈ। ਉਹ ਆਪਣੀ ਸਮਝ ਮੁਤਾਬਕ ਹੀ ਆਪਣੇ ਬੱਚਿਆਂ ਦੇ ਨਾਲ ਡੀਲ ਕਰਦੇ ਨੇ, ਆਪਣੇ ਬੱਚਿਆਂ ਦੇ ਨਾਲ ਵਿਵਹਾਰ ਕਰਦੇ ਨੇ। ਉਹਨਾਂ ਨੂੰ ਕਿਸੇ ਚੀਜ਼ ਨੂੰ ਕਰਨ ਲਈ ਆਗਿਆ ਦੇਣਾ ਜਾਂ ਨਾ ਦੇਣਾ ਉਹਨਾਂ ਦੀ ਇਸ ਸੋਚ 'ਤੇ ਹੀ ਨਿਰਭਰ ਕਰਦਾ। ਜਿੱਥੋਂ ਤੱਕ ਬੱਚਿਆਂ ਦਾ ਬਾਹਰ ਆਪਣੇ ਹਾਣ ਦੇ ਬੱਚਿਆਂ ਦੇ ਨਾਲ ਖੇਡਣ ਦਾ ਸਵਾਲ ਹੈ, ਉਹ ਵੀ ਕਈ ਵਾਰੀ ਜਿਹੜੇ ਪੇਰੈਂਟਸ ਹੁੰਦੇ ਨੇ, ਮਾਂ ਬਾਪ ਹੁੰਦੇ ਨੇ, ਉਹ ਕਈ ਗੱਲਾਂ ਸੋਚ ਕੇ ਅਲਾਓ ਕਰਦੇ ਨੇ, ਕਈ ਅਲਾਓ ਨਹੀਂ ਕਰਦੇ, ਬਾਹਰ ਖੇਡਣ ਜਾਣ ਤੋਂ ਮਨ੍ਹਾ ਕਰ ਦਿੰਦੇ ਨੇ। ਕੁਝ ਪੇਰੈਂਟਸ ਇਹ ਸੋਚਦੇ ਨੇ ਕਿ ਸਾਡਾ ਬੱਚਾ ਬਾਹਰ ਦੇ ਬੱਚਿਆਂ ਦੇ ਨਾਲ ਰਲ ਕੇ ਕਿਧਰੇ ਗਲਤ ਸੰਗਤ ਵਿੱਚ ਨਾ ਪੈ ਜਾਏ, ਜਾਂ ਫਿਰ ਕੁਝ ਇਹ ਵੀ ਸੋਚਦੇ ਨੇ ਕਿ ਕੋਈ ਗਲਤ ਆਦਤ ਦਾ ਸ਼ਿਕਾਰ ਨਾ ਹੋ ਜਾਏ, ਉਸਦੇ ਵਿਵਹਾਰ ਵਿੱਚ ਕੋਈ ਮ ਗਲਤ ਆਦਤ ਸ਼ਾਮਲ ਨਾ ਹੋ ਜਾਏ, ਜਾਂ ਕੁਝ ਪੇਰੈਂਟਸ ਇਸ ਕਰਕੇ ਵੀ ਆਪਣੇ ਬੱਚੇ ਨੂੰ ਬਾਹਰ ਜਾਣ ਤੋਂ ਮਨ੍ਹਾ ਕਰਦੇ ਨੇ ਕਿ ਉਹ ਮਿੱਟੀ ਘੱਟੇ ਨਾਲ ਗੰਦਾ ਹੋ ਸਕਦਾ ਜਾਂ ਕਈ ਵਾਰੀ ਉਹ ਕੱਪੜੇ ਵੀ ਗੰਦੇ ਕਰ ਸਕਦਾ। ਦੋਸਤੋ, ਹਰੇਕ ਪੇਰੈਂਟਸ ਆਪਣੇ ਹਿਸਾਬ ਦੇ ਨਾਲ ਆਪਣੇ ਪੱਧਰ 'ਤੇ ਕੁਝ ਹੱਦ ਤੱਕ ਜਾਂ ਬਹੁਤ ਹੱਦ ਤੱਕ ਸਹੀ ਹੋ ਸਕਦਾ, ਪਰ ਦੂਜੇ ਪਾਸੇ ਅਸੀਂ ਇਸ ਗੱਲ ਨੂੰ ਵੀ ਇਸ ਗੱਲ ਨੂੰ ਵੀ ਅਸੀਂ ਇਨਕਾਰ ਨਹੀਂ ਕਰ ਸਕਦੇ, ਇਸ ਗੱਲ ਨੂੰ ਵੀ ਅਸੀਂ ਮਨ੍ਹਾ ਨਹੀਂ ਕਰ ਸਕਦੇ ਕਿ ਜਿਹੜਾ ਬੱਚਾ ਹੈ, ਬੱਚੇ ਦਾ ਆਪਣੇ ਹਾਣ ਦੇ ਬੱਚਿਆਂ ਦੇ ਨਾਲ ਖੇਡਣਾ ਵੀ ਬਹੁਤ ਜ਼ਰੂਰੀ ਹੈ। ਕਿਉਂਕਿ ਸਾਨੂੰ ਇਸ ਗੱਲ ਦੀ ਸਮਝ ਹੋਣੀ ਚਾਹੀਦੀ ਹੈ, ਗਿਆਨ ਹੋਣੀ ਚਾਹੀਦੀ ਹੈ, ਇਸ ਗੱਲ ਤੋਂ ਅਸੀਂ ਇਨਕਾਰ ਨਹੀਂ ਕਰ ਸਕਦੇ ਕਿ ਬੱਚੇ ਨੂੰ ਅਸੀਂ ਭਾਵੇਂ ਜਿੰਨੀਆਂ ਮਰਜ਼ੀ ਮਰਜ਼ੀ ਮਹਿੰਗੀਆਂ ਚੀਜ਼ਾਂ ਲੈ ਕੇ ਦੇ ਦਈਏ, ਮਹਿੰਗੇ ਖੇਡਾਂ ਲੈ ਕੇ ਦੇ ਦਈਏ, ਖਿਡੌਣੇ ਲੈ ਕੇ ਦੇ ਦਈਏ, ਉਸ ਦੇ ਨਾਲ ਬੱਚੇ ਬਣਨ ਦੀ ਕੋਸ਼ਿਸ਼ ਵੀ ਕਰ ਲਈਏ, ਪਰ ਅਸੀਂ ਉਸਦੀ ਜਗ੍ਹਾ ਨਹੀਂ ਲੈ ਸਕਦੇ, ਬੱਚੇ ਦੀ ਜਗ੍ਹਾ ਨਹੀਂ ਲੈ ਸਕਦੇ। ਬੱਚੇ ਬੱਚੇ ਹੀ ਹੁੰਦੇ ਨੇ ਅਤੇ ਪੇਰੈਂਟਸ ਆਖਰ ਪੇਰੈਂਟਸ ਹੀ ਹੁੰਦੇ ਨੇ। ਕਿਉਂਕਿ ਬੱਚੇ ਨੂੰ ਜਿਹੜੀ ਮਾਨਸਿਕ ਖੁਸ਼ੀ ਹੈ ਉਹ ਆਪਣੇ ਹਾਣ ਦੇ ਬੱਚਿਆਂ ਨਾਲ ਜਿਹੜੀ ਪ੍ਰਾਪਤ ਹੁੰਦੀ ਹੈ, ਖੇਡਣ ਦੇ ਨਾਲ ਪ੍ਰਾਪਤ ਹੁੰਦੀ ਹੈ, ਉਸ ਦੀ ਭਰਪਾਈ ਅਸੀਂ ਨਹੀਂ ਕਰ ਸਕਦੇ। ਇਹ ਗੱਲ ਸਾਨੂੰ ਮੰਨਣੀ ਪੈਣੀ ਹੈ। ਅਤੇ ਜਿਹੜੇ ਬੱਚੇ ਨੇ ਜਦੋਂ ਬਾਹਰ ਆਪਣੇ ਬੱਚੇ ਆਪਣੇ ਹਾਣ ਦੇ ਬੱਚਿਆਂ ਦੇ ਨਾਲ ਖੇਡਦੇ ਨੇ ਤਾਂ ਉਹਨਾਂ ਦੇ ਵਿੱਚ ਬਹੁਤ ਸਾਰੇ ਐਸੇ ਗੁਣ ਨੇ ਜਿਹੜੇ ਘਰ ਅੰਦਰ ਬੈਠੇ ਬੱਚੇ ਦੇ ਵਿੱਚ ਸ਼ਾ ਵਿਕਸਿਤ ਨਹੀਂ ਹੋ ਸਕਦੇ। ਇਹਨਾਂ ਦੇ ਵਿੱਚ ਮਿੱਤਰਤਾ ਦਾ ਭਾਵ ਹੋ ਸਕਦਾ, ਸਹਿਯੋਗ ਦਾ ਭਾਵ ਹੋ ਸਕਦਾ, ਸਹਿਣਸ਼ੀਲਤਾ ਹੋ ਸਕਦੀ ਹੈ, ਗਲਤ ਜਾਂ ਸਹੀ ਦੀ ਪਰਖ ਹੋ ਸਕਦੀ ਹੈ, ਆਪਣੀ ਕਾਬਲੀਅਤ ਨੂੰ ਪਛਾਣਨਾ ਹੋ ਸਕਦਾ, ਆਪਣੀਆਂ ਕਮੀਆਂ ਨੂੰ ਲੱਭ ਕੇ ਉਸ ਨੂੰ ਦੂਰ ਕਰਨਾ ਹੋ ਸਕਦਾ ਹੈ, ਦੂਜਿਆਂ ਦੇ ਨਾਲ ਗੱਲ ਕਰਨ ਦਾ ਸਲੀਕਾ ਅਤੇ ਹੌਸਲਾ ਹੋ ਸਕਦਾ ਅਤੇ ਨਿੱਕੀਆਂ ਨਿੱਕੀਆਂ ਮੁਸ਼ਕਲਾਂ ਦਾ ਮੁਕਾਬਲਾ ਕਰਨ ਦੀ ਹਿੰਮਤ ਅਤੇ ਨਿਡਰਤਾ ਵੀ ਹੋ ਸਕਦੀ ਹੈ। ਇਹ ਜਿਹੜੇ ਗੁਣ ਨੇ ਉਹ ਇਸੇ ਕਰਕੇ ਹੀ ਉਦੋਂ ਹੀ ਡਿਵੈਲਪ ਹੁੰਦੇ ਨੇ ਬੱਚੇ ਦੇ ਵਿੱਚ ਜਦੋਂ ਜਿਹੜਾ ਬੱਚਾ ਹੈ ਉਹ ਆਪਣੇ ਹਾਣ ਦੇ ਬੱਚਿਆਂ ਦੇ ਨਾਲ ਖੇਡਦਾ, ਉਸ ਨੂੰ ਸਮਾਂ ਮਿਲਦਾ, ਸਮਾਂ ਆਪਣੇ ਬੱਚਿਆਂ ਆਪਣੇ ਸਾਥੀ ਬੱਚਿਆਂ ਦੇ ਨਾਲ, ਹਾਣ ਦੇ ਬੱਚਿਆਂ ਦੇ ਨਾਲ ਬਿਤਾਉਣ ਦਾ ਸਮਾਂ ਮਿਲਦਾ। ਜੇ ਆਪਾਂ ਦੂਜੇ ਪਾਸੇ ਗੱਲ ਕਰੀਏ, ਜਿਹੜੇ ਬੱਚੇ ਅਕਸਰ ਮਾਂ ਬਾਪ ਦੇ ਕਹਿਣ ਮੁਤਾਬਕ ਘਰ ਦੇ ਅੰਦਰ ਹੀ ਮੋਸਟਲੀ ਰਹਿੰਦੇ ਨੇ, ਆਮ ਕਰਕੇ ਰਹਿੰਦੇ ਨੇ, ਉਹਨਾਂ ਬੱਚੇ ਜਿਹੜੇ ਉੱਪਰ ਆਪਾਂ ਗੁਣਾਂ ਦੀ ਗੱਲ ਕੀਤੀ ਉਹ ਅਕਸ ਅਕਸਰ ਜਿਹੜੇ ਉਹ ਵਿਕਸਿਤ ਹੋਣ ਤੋਂ ਰਹਿ ਜਾਂਦੇ ਨੇ ਅਤੇ ਉਹ ਕੁਦਰਤੀ ਰੂਪ ਦੇ ਵਿੱਚ ਡਰਪੋਕ ਜਾਂ ਨਿੱਕੇ ਨਿੱਕੇ ਮੁਸ਼ਕਲਾਂ ਤੋਂ ਜਲਦੀ ਘਬਰਾ ਜਾਣ ਵਾਲੇ, ਸ਼ਰ ਸ਼ਰਮਾਕੜ ਜਾਂ ਫਿਰ ਸਰੀਰਕ ਅਤੇ ਮਾਨਸਿਕ ਤੌਰ 'ਤੇ ਵੀ ਕਈ ਵਾਰੀ ਉਹ ਸਿਹਤਮੰਦ ਦੂਜਿਆਂ ਦੇ ਮੁਕਾਬਲੇ ਨਹੀਂ ਹੋ ਪਾਉਂਦੇ। ਉਂਝ ਵੀ ਜਿਹੜੀ ਮਾਨਸਿਕ ਖੁਸ਼ੀ ਬੱਚਿਆਂ ਨੂੰ ਆਪਣੇ ਹਾਣ ਦੇ ਬੱਚਿਆਂ ਨਾਲ ਖੇਡ ਕੇ ਮਿਲਦੀ ਹੈ, ਉਹ ਖੁਸ਼ੀ ਉਹਨਾਂ ਨੂੰ ਹੋਰ ਕਿੱਧਰੋਂ ਨਹੀਂ ਮਿਲ ਸਕਦੀ ਅਤੇ ਨਾ ਹੀ ਕਿਸੇ ਢੰਗ ਨਾਲ ਦਿੱਤੀ ਜਾ ਸਕਦੀ ਹੈ ਅਤੇ ਨਾ ਹੀ ਜਿਹੜੇ ਮਾਂ ਬਾਪ ਨੇਗੇ ਉਹ ਬੱਚਿਆਂ ਦਾ ਰੂਪ ਲੈ ਸਕਦੇ ਨੇ, ਬੱਚਿਆਂ ਦੀ ਜਗ੍ਹਾ ਲੈ ਸਕਦੇ ਨੇ। ਇਸ ਕਰਕੇ ਜਿੱਥੋਂ ਤੱਕ ਸੰਭਵ ਹੋ ਸਕੇ ਆਪਣੇ ਬੱਚਿਆਂ ਨੂੰ ਜਿੰਨਾ ਸੰਭਵ ਹੋ ਸਕੇ ਉਸ ਦੇ ਹਾਣ ਦੇ ਬੱਚਿਆਂ ਦੇ ਨਾਲ ਖੇਡਣ ਦਾ ਸਮਾਂ ਜ਼ਰੂਰ ਦੇਣਾ ਚਾਹੀਦਾ। ਹਾਂ, ਇਹ ਹੋ ਸਕਦਾ ਕਿ ਅਗਰ ਸਾਡੇ ਮਨ ਦੇ ਵਿੱਚ ਇਸ ਗੱਲ ਦਾ ਡਰ ਹੈ ਕਿ ਸਾਡੇ ਬੱਚੇ ਨੂੰ ਕੋਈ ਗਲਤ ਆਦਤ, ਸਾਡਾ ਬੱਚਾ ਕੋਈ ਗਲਤ ਆਦਤ ਦਾ ਸ਼ਿਕਾਰ ਨਾ ਹੋ ਜਾਏ, ਤਾਂ ਉੱਥੇ ਇਹ ਹੋ ਸਕਦਾ ਕਿ ਅਸੀਂ ਉਸ ਨੂੰ ਆਪਣੀ ਨਿਗਰਾਨੀ ਦੇ ਵਿੱਚ ਰੱਖੀਏ ਖੇਡਣ ਦੇ ਸਮੇਂ ਅਤੇ ਇਸ ਗੱਲ ਦਾ ਧਿਆਨ ਰੱਖੀਏ ਕਿ ਉਹ ਕਿ ਕਿਹੋ ਜਿਹੇ ਬੱਚਿਆਂ ਦੇ ਨਾਲ ਖੇਡਦਾ ਅਤੇ ਇੰਨੀ ਕੁ ਨਿਗਰਾਨੀ ਦੇ ਨਾਲ ਜੇਕਰ ਬੱਚੇ ਨੂੰ ਖੇਡਣ ਦਾ ਸਮਾਂ ਮਿਲਦਾ ਤਾਂ ਬੱਚੇ ਦੇ ਲਈ ਇਹ ਬੜਾ ਕਾਰਗਰ ਸਾਬਤ ਹੋ ਸਕਦਾ। ਇਸ ਤੋਂ ਇਲਾਵਾ ਦੋਸਤੋ ਦੂਸਰੀ ਗੱਲ ਹੁੰਦੀ ਹੈ, ਕਈ ਜਿਹੜੇ ਮਾਂ ਬਾਪ ਹੁੰਦੇ ਨੇ, ਤੁਸੀਂ ਆਲੇ ਦੁਆਲੇ ਇਸ ਦੀ ਐਗਜ਼ਾਮਪਲ ਤੁਸੀਂ ਆਪ ਆਪਣੀ ਰੂਟੀਨ ਦੀ ਜ਼ਿੰਦਗੀ ਦੇ ਵਿੱਚ ਦੇਖ ਸਕਦੇ ਹੋ, ਤੁਹਾਡੇ ਆਲੇ ਦੁਆਲੇ ਵੀ ਹੋ ਸਕਦਾ ਕਿ ਇਹੋ ਜਿਹੀ ਐਗਜ਼ਾਮਪਲ ਤੁਹਾਨੂੰ ਦੇਖਣ ਨੂੰ ਮਿਲ ਜਾਏ। ਇਹ ਕਈ ਜਿਹੜੇ ਮਾਂ ਬਾਪ ਨੇ ਉਹ ਆਪਣੇ ਬੱਚਿਆਂ ਨੂੰ ਉਮਰ ਦੇ ਲਿਹਾਜ਼ ਦੇ ਨਾਲ, ਉਮਰ ਦੇ ਵਧਣ ਦੇ ਨਾਲ ਜ਼ਿੰਮੇਵਾਰੀਆਂ ਦੇ ਵਿੱਚ ਨਹੀਂ ਪਾਉਂਦੇ, ਉਹਨਾਂ ਉੱਤੇ ਕੋਈ ਜ਼ਿੰਮੇਵਾਰੀ ਜਾਂ ਕੰਮ ਦਾ ਦਬਾਅ ਪੈਣ ਨਹੀਂ ਦਿੰਦੇ ਅਤੇ ਉਹਨਾਂ ਨੂੰ ਸਿਰਫ ਹਮੇਸ਼ਾ ਇਹ ਕਹਿ ਕੇ ਰੋਕਦੇ ਰਹਿੰਦੇ ਨੇ ਕਿ ਤੂੰ ਹਾਲੇ ਬੱਚਾ ਹੈ। ਅਤੇ ਉਹ ਇਸ ਤਰ੍ਹਾਂ ਕਰਦੇ ਕਰਦੇ ਕਈ ਵਾਰ ਬੱਚੇ ਆਪਦੇ ਬਰਾਬਰ ਦੇ ਹੋ ਜਾਂਦੇ ਨੇ, ਪਰ ਬੱਚੇ ਨੂੰ ਕੋਈ ਉਹ ਜ਼ਿੰਮੇਵਾਰੀ ਪੈਣ ਨਹੀਂ ਦਿੰਦੇ। ਪਰ ਇਸ ਦਾ ਜਿਹੜਾ ਮਾੜਾ ਪੱਖ ਹੈ, ਮਾੜਾ ਪ੍ਰਭਾਵ ਉਦੋਂ ਸਾਹਮਣੇ ਆਉਂਦਾ ਜਦੋਂ ਬੱਚਾ ਬਰਾਬਰ ਦਾ ਹੋ ਜਾਂਦਾ, ਕਈ ਵਾਰੀ ਵਿਆਹਿਆ ਜਾਂਦਾ ਅਤੇ ਜਿਹੜੇ ਪੇਰੈਂਟਸ ਹੁੰਦੇ ਨੇ ਉਹ ਉਮਰ ਦੇ ਲਿਹਾਜ਼ ਨਾਲ ਹੁਣ ਉਹ ਹੋਰ ਜ਼ਿੰਮੇਵਾਰੀਆਂ ਚੱਕਣ ਤੋਂ ਜਿਹੜੇ ਅਸਮਰੱਥ ਹੁੰਦੇ ਨੇ, ਉਹ ਯੋਗ ਨਹੀਂ ਰਹਿੰਦੇ ਉਮਰ ਦੇ ਦੇ ਹਿਸਾਬ ਦੇ ਨਾਲ।
ਪਰ ਉੱਥੇ ਮੁਸ਼ਕਿਲ ਇਹ ਆਉਂਦੀ ਹੈ ਕਿ ਪੇਰੈਂਟਸ ਜਿਹੜੇ ਉਹ ਖੁਦ ਕੋਈ ਜ਼ਿੰਮੇਵਾਰੀ ਚੁੱਕਣ ਦੀ ਹਾਲਤ 'ਚ ਨਹੀਂ ਹੁੰਦੇ। ਜਿਹੜਾ ਬੱਚਾ ਹੁੰਦਾ ਉਹਨਾਂ ਨੂੰ ਇਸ ਦੇ ਯੋਗ ਬਣਨ ਹੀ ਨਹੀਂ ਦਿੱਤਾ, ਕਿਉਂਕਿ ਉਹਨੂੰ ਮੌਕਾ ਨਹੀਂ ਦਿੱਤਾ ਕਿਸੇ ਜ਼ਿੰਮੇਵਾਰੀ ਨੂੰ ਚੁੱਕਣ ਦਾ। ਤਾਂ ਫਿਰ ਉਹਦਾ ਜਿਹੜਾ ਨੈਗੇਟਿਵ ਪ੍ਰਭਾਵ ਪੈਂਦਾ ਉਹ ਉਹਦੇ ਕਈ ਵਾਰੀ ਉਹਦੀ ਗ੍ਰਹਿਸਥੀ ਜੀਵਨ 'ਤੇ ਪੈਂਦਾ, ਕਿਉਂਕਿ ਉਹ ਵੱਡੇ ਤਾਂ ਕੀ, ਉਹ ਛੋਟੇ ਛੋਟੇ ਫੈਸਲੇ ਵੀ ਖੁਦ ਨਹੀਂ ਲੈ ਪਾਉਂਦਾ, ਜਿਸ ਨੂੰ ਕਿ ਉਹਦੀ ਆਉਣ ਵਾਲੀ ਜਿਹੜੀ ਜੀਵਨ ਸਾਥਣ ਆ ਉਹ ਕੁਦਰਤੀ ਤੌਰ 'ਤੇ ਉਹ ਇਹੋ ਜਿਹੇ ਜਿਹੜਾ ਪਤੀ ਆ ਉਸ ਨੂੰ ਪਸੰਦ ਨਹੀਂ ਕਰ ਕਰ ਸਕਦੀ। ਇਹ ਸਾਡਾ ਇੱਕ ਮਨੋਵਿਗਿਆਨਕ ਮਤਲਬ ਕਾਰਨ ਹੋ ਸਕਦਾ, ਇਸ ਨੂੰ ਅਸੀਂ ਡਿਨਾਈ ਨਹੀਂ ਕਰ ਸਕਦੇ ਕਿ ਕੋਈ ਵੀ ਜਿਹੜੀ ਔਰਤ ਆ ਉਹ ਇਸ ਤਰ੍ਹਾਂ ਦੇ ਪਤੀ ਨੂੰ ਜਿਹੜਾ ਉਹ ਪਸੰਦ ਨਹੀਂ ਕਰਦੀ ਜੋ ਆਪਣਾ ਫੈਸਲਾ, ਛੋਟੇ ਤੋਂ ਛੋਟਾ ਫੈਸਲਾ ਆਪ ਨਾ ਲੈ ਸਕਦਾ ਹੋਵੇ। ਅਤੇ ਉਹਦਾ ਨੈਗੇਟਿਵ ਅਸਰ ਕਈ ਵਾਰੀ ਬੜੀ ਦੂਰ ਤੱਕ ਚਲਾ ਜਾਂਦਾ, ਇੱਥੋਂ ਤੱਕ ਕਿ ਇਹੋ ਜਿਹੇ ਕੇਸਾਂ ਦੇ ਵਿੱਚ ਕਈ ਵਾਰੀ ਤਲਾਕ ਤੱਕ ਦੀ ਨੌਬਤ ਵੀ ਦੇਖੀ ਗਈ ਹੈ। ਇਸ ਕਰਕੇ ਜਿੱਥੋਂ ਤੱਕ ਸੰਭਵ ਹੋ ਸਕੇ, ਜਿਹੜੇ ਬੱਚੇ ਨੇ ਜਿਉਂ-ਜਿਉਂ ਉਹਨਾਂ ਦੀ ਉਮਰ ਵੱਧਦੀ ਹੈ, ਉਮਰ ਦੇ ਹਿਸਾਬ ਦੇ ਨਾਲ ਉਹਨਾਂ ਨੂੰ ਨਿੱਕੀ ਨਿੱਕੀ ਜ਼ਿੰਮੇਵਾਰੀਆਂ ਉਹ ਸਮੇਂ ਦੇ ਨਾਲ ਪਾ ਦੇਣੀਆਂ ਚਾਹੀਦੀਆਂ ਨੇ, ਪਾਉਣੀਆਂ ਸ਼ੁਰੂ ਕਰ ਦੇਣੀਆਂ ਚਾਹੀਦੀਆਂ ਨੇ, ਤਾਂ ਜੋ ਜਿਹੜੇ ਬੱਚੇ ਨੇ ਉਹਨਾਂ ਦੀ ਸਮਝ ਹੈ ਜਿਹੜੀ ਉਹ ਸਮੇਂ ਦੇ ਮੁਤਾਬਕ ਉਮਰ ਦੇ ਹਿਸਾਬ ਦੇ ਨਾਲ ਉਹ ਉਹ ਨਾਲ ਦੀ ਨਾਲ ਵਿਕਸਿਤ ਹੁੰਦੀ ਰਹੇ, ਡਿਵੈਲਪ ਹੁੰਦੀ ਰਹੇ ਅਤੇ ਉਹ ਛੋਟੇ ਛੋਟੇ ਫੈਸਲੇ ਉਹ ਆਪ ਲੈਣ ਦੇ ਯੋਗ ਬਣ ਜਾਣ। ਅਤੇ ਨਹੀਂ ਤਾਂ ਫਿਰ ਜਿਹੜੇ ਨਤੀਜੇ ਨੇ ਉਹ ਕਈ ਵਾਰੀ ਬੜੇ ਮਾੜੇ ਸਾਬਤ ਹੁੰਦੇ ਨੇ ਅਤੇ ਇਹ ਮਾੜੇ ਨਤੀਜੇ ਕਈ ਵਾਰੀ ਫਿਰ ਉਹ ਪਛਤਾਵੇ ਦੇ ਰੂਪ ਦੇ ਵਿੱਚ ਸਾਹਮਣੇ ਆਉਂਦੇ ਨੇ। ਪਰ ਉਸ ਸਮੇਂ ਤੱਕ ਜਿਹੜਾ ਬੱਚਾ ਹੈਗਾ ਉਹ ਨਾ ਤਾਂ ਉਹ ਖੁਦ ਉਸ ਪੁਜੀਸ਼ਨ 'ਤੇ ਪਹੁੰਚ ਸਕਦਾ, ਨਾ ਹੀ ਮਾਂ ਬਾਪ ਉਸ ਨੂੰ ਦੁਬਾਰਾ ਉਸ ਪੁਜੀਸ਼ਨ 'ਤੇ ਲਿਜਾ ਸਕਦੇ ਨੇ, ਸਿਵਾਏ ਇੱਕ ਪਛਤਾਵੇ ਤੋਂ। ਇਸ ਕਰਕੇ ਇਸ ਗੱਲ ਦਾ ਜ਼ਰੂਰ ਧਿਆਨ ਰੱਖਣਾ ਚਾਹੀਦਾ ਤਾਂ ਜੋ ਆਪ ਅਤੇ ਆਪਣੇ ਜਿਹੜੇ ਬੱਚੇ ਦੀ ਜ਼ਿੰਦਗੀ ਆ ਉਹ ਇੱਕ ਆਰਾਮ ਦੀ ਜ਼ਿੰਦਗੀ ਅਤੇ ਇੱਕ ਨੋਰਮਲ ਜ਼ਿੰਦਗੀ ਸਾਡਾ ਬੱਚਾ ਜਿਉਂ ਸਕੇ। ਦੋਸਤੋ, ਇਹ ਸੀ ਅੱਜ ਦਾ ਵੀਡੀਓ, ਅੱਜ ਦਾ ਵਿਸ਼ਾ, ਅਤੇ ਮਿਲਾਂਗੇ ਜਲਦੀ ਹੀ ਇੱਕ ਹੋਰ ਵਿਸ਼ੇ ਦੇ ਨਾਲ। ਉਦੋਂ ਤੱਕ ਲਈ ਧੰਨਵਾਦ, ਸ਼ੁਕਰੀਆ।